ਹੈਲੋ, Desi Cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਰਸਗੁੱਲੇ ਜੀ। ਇਹਦੇ ਵਾਸਤੇ ਆਪਾਂ 1 ਲੀਟਰ ਦੁੱਧ ਲਿਆ ਜੀ। ਹੁਣ ਇਹਨੂੰ ਆਪਾਂ ਗਰਮ ਕਰਕੇ ਇਹਦਾ ਪਨੀਰ ਬਣਾਵਾਂਗੇ। ਪਹਿਲਾਂ ਇਹ ਆਪਾਂ ਦੁੱਧ ਰੱਖ ਲਿਆ ਜੀ ਗਰਮ। ਆਪਣੇ ਦੁੱਧ ਨੂੰ ਉਬਾਲਾ ਆ ਗਿਆ ਜੀ। ਹੁਣ ਆਪਾਂ ਇਹਨੂੰ ਥੋੜਾ ਜਿਹਾ ਠੰਡਾ ਕਰਾਂਗੇ। ਆਪਣਾ ਦੁੱਧ ਥੋੜਾ ਜਿਹਾ ਠੰਡਾ ਹੋ ਗਿਆ ਜੀ। ਹੁਣ ਇਹ ਆਪਾਂ ਵਿਨੇਗਰ ਪਾਵਾਂਗੇ ਜੀ ਥੋੜਾ ਥੋੜਾ ਕਰਕੇ। ਆਪਣਾ ਪਨੀਰ ਬਣ ਗਿਆ ਜੀ। ਇਹ ਆਪਣਾ ਪਨੀਰ ਹੁਣ ਇਹਦੇ ਚ ਕੱਢ ਲਾਂਗੇ ਆਪਾਂ ਜੀ। ਸਾਰਾ ਪਾਣੀ ਅਲੱਗ ਕਰ ਲਾਂਗੇ। ਹੁਣ ਇਹਨੂੰ ਉੱਪਰੋਂ ਆਪਾਂ ਠੰਡੇ ਪਾਣੀ ਨਾਲ ਧੋ ਲਾਂਗੇ, ਸਾਰੀ ਖਟਿਆਸ ਕੱਢ ਦਾਂਗੇ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਨਿਚੋੜ ਦਾਂਗੇ। ਇਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਰਹਿਣਾ ਚਾਹੀਦਾ। ਇਸ ਤਰ੍ਹਾਂ ਪੋਲੇ ਪੋਲੇ ਹੱਥਾਂ ਨਾਲ ਨਿਚੋੜੀ ਚੱਲਾਂਗੇ ਆਪਾਂ। ਇਹ ਪਨੀਰ ਦਾ ਆਪਾਂ ਬਿਲਕੁਲ ਪਾਣੀ ਕੱਢ ਲਿਆ ਇਸ ਤਰ੍ਹਾਂ ਜੀ। ਹੁਣ ਇਹਨੂੰ ਮਸਲ ਮਸਲ ਕੇ ਸੌਫਟ ਇਸ ਤਰ੍ਹਾਂ ਮਸਲਾਂਗੇ। 10-15 ਮਿੰਟ ਮਸਲਣਾ ਪੂਰਾ ਜੀ ਇਹਨੂੰ। ਆਪਾਂ ਮਸਲ ਮਸਲ ਕੇ ਹੁਣ ਇਹਨੂੰ ਬਿਲਕੁਲ ਮੱਖਣ ਦੀ ਤਰ੍ਹਾਂ ਕਰ ਲਿਆ ਜੀ। 15 ਮਿੰਟ ਮਸਲਿਆ ਇਹ ਪੂਰਾ, ਇਸ ਤਰ੍ਹਾਂ ਦਾ ਬਣ ਗਿਆ ਜੀ। ਹੁਣ ਇੰਨਾ ਕੁ ਪਾਵਾਂਗੇ ਜੀ ਆਪਾਂ ਮਿੱਠਾ ਸੋਡਾ। ਇਹ ਪਾਵਾਂਗੇ ਜੀ ਆਪਾਂ ਬੇਕਿੰਗ ਪਾਊਡਰ, 1.5 ਚਮਚ ਸੂਜੀ ਦਾ ਜੀ, ਆਪਾਂ ਮੈਦੇ ਦਾ। ਥੋੜਾ ਜਿਹਾ ਪਾਣੀ ਪਾ ਕੇ ਆਪਾਂ, ਜ਼ਿਆਦਾ ਨਹੀਂ ਪਾਉਣਾਗਾ, ਬੇਕਿੰਗ ਪਾਊਡਰ ਤੇ ਸੋਡੇ ਉੱਪਰ ਇਹਨੂੰ ਮਿਕਸ ਕਰ ਲਾਂਗੇ ਜੀ ਇਸ ਤਰ੍ਹਾਂ। ਇਹ ਸਾਰਾ ਵਿੱਚ ਰਚ ਜੂਗਾ ਜੀ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ ਜੀ।
ਇਸ ਤਰ੍ਹਾਂ ਆਪਾਂ ਸਾਰੇ ਰਸਗੁੱਲੇ ਬਣਾ ਲੈਣੇ ਆ ਜੀ। ਹੱਥ 'ਚ ਲੈ ਕੇ ਇਸ ਤਰ੍ਹਾਂ, ਕਰੈਕਸ ਨਹੀਂ ਰਹਿਣਾ ਚਾਹੀਦਾ ਇਹਦੇ 'ਚ। ਗੋਲ ਗੋਲ ਬਣਾਈ ਜਾਏ ਜੀ। ਪੱਟ ਨੂੰ ਹਟ ਗਿਆ ਵੇ। ਇਸ ਤਰ੍ਹਾਂ ਬਣਾਈ ਜਾਏ ਜੀ। ਸਾਰੇ ਰਸਗੁੱਲੇ ਆਪਾਂ ਇਸ ਤਰ੍ਹਾਂ ਬਣਾ ਕੇ ਤਿਆਰ ਕਰ ਲਾਂਗੇ। ਇਹ 1.5 ਕੌਲੀ ਆਪਾਂ ਪਾਣੀ ਦੀ ਪਾਵਾਂਗੇ ਜੀ। ਹੁਣ ਆਪਾਂ ਚਾਸ਼ਨੀ ਬਣਾਵਾਂਗੇ ਜੀ। ਇਹਦੇ ਵਾਸਤੇ ਆਪਾਂ 1.5 ਕੌਲੀ ਪਾਣੀ ਦੀ ਲਈ ਹੈ ਜੀ। ਆਪਣਾ ਦੁੱਧ ਹੋਊਗਾ ਜੀ, ਉਨੀ ਆਪਾਂ ਨੂੰ ਖੰਡ ਲੈਣੀ ਪੈਂਦੀ ਹੈ। 1 ਲੀਟਰ ਦੁੱਧ ਸੀ ਜੀ, ਉਸ ਦੇ ਬਰਾਬਰ ਹੀ ਖੰਡ ਲਵਾਂਗੇ। ਆਪਣੇ ਸਾਰੇ ਰਸਗੁੱਲੇ ਹੁਣ ਆਪਾਂ ਚਾਸ਼ਨੀ 'ਚ ਪਾ ਲਾਂਗੇ ਜੀ, ਇਸ ਤਰ੍ਹਾਂ। ਇਹ ਆਪਾਂ ਜਿਹੜਾ ਗਾੜਾ ਪਾਣੀ ਕੱਢਿਆ ਪਨੀਰ ਚੋਂ ਜੀ, ਉਹ ਪਾਈ ਜਾਵਾਂਗੇ। ਇਹ ਚਾਸ਼ਨੀ ਆਪਾਂ ਸੰਘਣੀ ਨਹੀਂ ਹੋਣ ਦੇਣੀ ਜੀ। ਇਹ ਆਪਾਂ ਐਡ ਕਰੀ ਜਾਵਾਂਗੇ ਜੀ। ਇਸ ਤਰ੍ਹਾਂ ਆਪਾਂ ਪਾਣੀ ਪਾ ਕੇ ਪਕਾਈ ਜਾਵਾਂਗੇ ਜੀ ਇਹਨਾਂ ਨੂੰ। ਆਪਣੇ ਰਸਗੁੱਲੇ ਬਣ ਕੇ ਤਿਆਰ ਆ ਜੀ। ਹੁਣ ਆਪਾਂ ਇਹਨਾਂ ਨੂੰ ਠੰਡੇ ਹੋਣ ਵਾਸਤੇ ਰੱਖ ਦਾਂਗੇ ਜੀ। ਆਪਣੇ ਰਸਗੁੱਲੇ ਬਣ ਕੇ ਤਿਆਰ ਆ ਜੀ। ਬਹੁਤ ਹੀ ਵਧੀਆ ਸੌਫਟ ਬਣੇ ਆ ਜੀ, ਪੂਰੇ ਰਸ ਨਾਲ ਭਰੇ ਹੋਏ।